ਤਿਆਗ ਤਾਰੇ ਤੋਈ ਮਰਦਾ ਭੇਦਾ।
ਮਨ ਕਾ ਸੁਖ ਦੁਖ ਦਿਵਸ ਸੁਖ
ਹੱਥ ਲਗ ਜਾਏ ਜਮਨ ਬੜਾ ਹੁਕਮ ਭਾਇਆ ਜਾਏ ਨਾਨਕ ਪੁੱਤ ਹੈ ਮਾਹਿ ਨਾਨਕ ਯਤਨਾ ਨਾਹਿ ਪਉੜੀ ਪੂਰਾ ਪ੍ਰਸੰਗ। ਹੋਏ ਸੁਚੈ ਬੈਠਾਏ, ਸੁਚੈ ਅੱਗੇ ਰਖਿਓ, ਕੋਈ ਨਾ ਭੇਟਿਓ ਜਾਏ। ਸੁਚਾ ਹੋਏ ਕੈ ਜਿਵੈ ਲਗਾ ਪੜਨ ਸ਼ਲੋਕ।
ਵੇਖਿਆ ਚੰਗਾ ਪਿਆ ਸੋਈ ਹਰ
ਸ਼ਲੋਕ ਮਹਲਾ ਦੂਜਾ। ਚੱਕ ਲੱਗਿਆ ਚੱਕਰੀ ਨਾਲੇ ਤਿਸ ਨਾ ਪਾਏ ਸਵਾਰ। ਪਾਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਰ। ਮਿਲੈ ਸੋ ਲਗਾ
ਨਾਨਕ ਜਿਸ ਨੂੰ ਲਗਾ ਤਿਸ ਮਿਲੈ ਲਗਾ ਸੋ ਪ੍ਰਾਣ ਨ ਦੂਜਾ। ਜੈ ਬਿਖ ਮੰਗਿਓ ਅੰਮ੍ਰਿਤ ਵੇਖੋ ਇਹ ਮਹਲਾ ਦੂਜਾ।
ਨਾਲ ਅਰਦਾਸ ਗੁਰ ਹੋਵੈ।
ਅੰਮ੍ਰਿਤ ਮਨ ਸਤਿ ਰਾਮ ਜੀ ਕਰ ਕੀ ਅਸਮੇ ਪਾਏ
ਬੇਗੈਰਤ
ਅੰਦਰ ਪਾਏ
ਜਿਸ ਕਹੀਐ
ਕਹੀਐ ਸ਼ਾਬਾਸ਼।
ਨਹੀਂ, ਕਰ ਲਓ ਤੁਸੀਂ, ਕੋਈ ਨਹੀਂ।
ਹੋਵੈ।
ਅੰਮ੍ਰਿਤ ਮਨ ਸਤਿ ਰਾਮ ਜੀ ਕਰ ਕੀ ਅਸਮੇ ਪਾਏ
ਬੇਗੈਰਤ
ਅੰਦਰ ਪਾਏ
ਜਿਸ ਕਹੀਐ
ਕਹੀਐ ਸ਼ਾਬਾਸ਼।
ਨਹੀਂ, ਕਰ ਲਓ ਤੁਸੀਂ, ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਸਤਨਾਮ ਸਿੰਘ, ਗ੍ਰੰਥੀ, ਗੁਰਦੁਆਰਾ ਸ਼੍ਰੀ ਕੰਧ ਸਾਹਿਬ। ਅੱਜ ਦਾ ਜੋ ਪਾਵਨ ਦਿਹਾੜਾ, ਪਹਿਲੇ ਪਾਤਸ਼ਾਹ ਜਾਹਰ ਪੀਰ ਜਗਤ ਗੁਰੂ ਬਾਬਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦਾ ਅਵਤਾਰ ਦਿਹਾੜਾ ਬੇਅੰਤ ਸੰਗਤਾਂ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਮਨਾ ਰਹੀਆਂ ਨੇ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਬਟਾਲਾ ਦੀ ਧਰਤੀ ਤੇ, ਜਿੱਥੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਾਤਾ ਸੁਲੱਖਣੀ ਜੀ ਨੂੰ ਵਿਆਹੁਣ ਦੇ ਵਾਸਤੇ ਇਸ ਨਗਰ ਦੇ ਵਿੱਚ ਆਏ ਸਨ।
ਇਹ ਕੱਚੀ ਕੰਧ ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਅੱਜ ਵੀ ਉਹਨਾਂ ਦੇ ਸਮੇਂ ਤੋਂ ਉਸੇ ਤਰ੍ਹਾਂ ਹੀ ਮੌਜੂਦ ਹੈ ਜਿੱਥੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਆਣ ਕੇ ਬਿਰਾਜਮਾਨ ਹੋਏ ਸਨ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦਾ ਅੱਜ ਜੋ ਪਾਵਨ ਜਨਮ ਦਿਹਾੜਾ ਬੇਅੰਤ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾ ਰਹੀਆਂ ਨੇ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੁਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਜਦੋਂ ਕਲਯੁਗ ਦੇ ਵਿੱਚ ਬਹੁਤ ਸਾਰੇ ਪਾਪ ਵੱਧ ਚੁੱਕੇ ਸਨ, ਕੂੜ ਦਾ ਹਨੇਰਾ ਜਦੋਂ ਸਾਰੇ ਪਾਸੇ ਫੈਲਿਆ ਹੋਇਆ ਸੀ, ਉਦੋਂ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ, ਇਸ ਤਪਦੇ ਹੋਏ ਸੰਸਾਰ ਨੂੰ ਠਾਰਨ ਦੇ ਵਾਸਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀਆਂ ਨੇ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਆਪ ਪਰਮੇਸ਼ਰ ਵਾਹਿਗੁਰੂ ਜੀ ਨੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀਆਂ ਦਾ ਰੂਪ ਧਾਰਨ ਕਰਕੇ ਇਸ ਸੰਸਾਰ ਦੇ ਵਿੱਚ ਆਣ ਕਰਕੇ ਜੀਵਾਂ ਦਾ ਭਲਾ ਕੀਤਾ। ਬੇਅੰਤ ਸੰਗਤਾਂ ਇਸ ਪਾਵਨ ਅਸਥਾਨ ਦੇ ਦਰਸ਼ਨ ਕਰਨ ਵਾਸਤੇ ਪਹੁੰਚ ਰਹੀਆਂ ਨੇ। ਸਵੇਰ ਤੋਂ ਹੀ ਅੰਮ੍ਰਿਤ ਵੇਲੇ ਤੋਂ 2 ਵਜੇ ਤੋਂ ਲੈ ਕੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਜਿਹੜਾ ਹੈ ਉਹ ਇਸ ਪਾਵਨ ਅਸਥਾਨਾਂ ਤੇ ਬੇਅੰਤ ਸੰਗਤਾਂ ਜੁੜ ਰਹੀਆਂ ਨੇ, ਲੰਗਰ ਚੱਲ ਰਹੇ ਨੇ। ਬੇਅੰਤ ਸੰਗਤਾਂ ਸਤਿਗੁਰੂ ਜੀ ਦੇ ਦਰਸ਼ਨ ਦਿਦਾਰੇ ਕਰਕੇ ਆਪਣਾ ਜੀਵਨ ਸਫਲਾ ਕਰ ਰਹੀਆਂ ਨੇ, ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਨੇ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੇ ਪਾਵਨ ਅਵਤਾਰ ਦਿਹਾੜੇ ਦੀਆਂ ਬੇਅੰਤ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।